ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਤੁਸੀਂ ਜਾਣਦੇ ਹੋ, ਪੰਜਾਬੀ ਸਿੰਗਰ Rajveer jawanda ਦਾ ਜਿਸ ਤਰ੍ਹਾਂ ਬੁਰੀ ਤਰ੍ਹਾਂ ਐਕਸੀਡੈਂਟ ਹੋਇਆ ਸੀ, ਉਹਨਾਂ ਨੂੰ ਅੰਦਰੂਨੀ ਚੋਟਾਂ ਆਈਆਂ ਸੀ। ਉਸ ਤੋਂ ਬਾਅਦ ਉਸ ਦੀ ਗੱਲ ਕਰੀਏ, ਸਤਾਈ ਸਤੰਬਰ ਦੀ ਗੱਲ ਹੈ ਇਹ ਦੋ ਹਜ਼ਾਰ ਪੱਚੀ ਦੀ, ਲੇਕਿਨ ਅੱਜ ਨੌਂ ਦਿਨ ਹੋ ਚੁੱਕੇ ਹੈ, ਹਾਲੇ ਕੋਈ ਸੁੱਖ ਦਾ ਸੁਨੇਹਾ ਹਸਪਤਾਲ ਚੋਂ ਨਹੀਂ ਆਇਆ। ਲਗਾਤਾਰ ਕਲਾਕਾਰ, ਉਹਨਾਂ ਦੇ ਘਰ ਦੇ ਸਾਰਾ ਪਰਿਵਾਰ ਸਭ ਚਿੰਤਾ ਦੇ ਵਿੱਚ ਨੇ ਕਿ ਉਹਨਾਂ ਦੀ ਹਾਲਤ ਜੋ ਹੈ ਜਸ ਤੋਂ ਤਸ ਉੱਦਾਂ ਹੀ ਹੈ। ਹਾਲੇ ਤੱਕ ਡਾਕਟਰਾਂ ਨੇ ਵੀ ਕੋਈ ਸੁਨੇਹਾ ਨਹੀਂ ਦਿੱਤਾ। ਨੌਂ ਦਿਨ ਬੀਤ ਚੁੱਕੇ ਨੇ, ਕੱਲ੍ਹ ਦਸਵਾਂ ਦਿਨ ਹੋ ਜਾਏਗਾ, ਲੇਕਿਨ ਉਹਨਾਂ ਦੀ ਹਾਲਤ ਜਿਹੜੀ ਹੈ ਕੁਝ ਕਿਹਾ ਨਹੀਂ ਜਾ ਸਕਦਾ, ਕਿਉਂਕਿ ਅ, ਸਭ ਅਰਦਾਸਾਂ ਕਰਦੇ ਨੇ, ਪੂਰਾ ਪੰਜਾਬ, ਪੂਰੇ ਬਾਹਰ ਦੇ ਮੁਲਕ ਦੇ ਵਿੱਚ ਬੈਠੇ ਜਿਹੜੇ ਉਹਨਾਂ ਨੂੰ ਪਿਆਰ ਕਰਨ ਵਾਲੇ ਨੇ, ਉਹਨਾਂ ਦੇ ਸਰੋਤੇ ਸਾਰੇ ਉਹਨਾਂ ਲਈ ਦੁਆਵਾਂ ਕਰ ਰਹੇ ਨੇ ਤੇ ਆਪਾਂ ਵੀ ਉਹਨਾਂ ਲਈ ਇੱਕ ਦੁਆ ਜ਼ਰੂਰ ਕਰਦੇ ਹਾਂ ਕਿ ਇੰਨਾ ਅੱਛਾ ਸੁਰੀਲਾ ਸਿੰਗਰ ਜਿਹੜਾ ਹੈ ਉਹ ਵਾਪਿਸ ਆਵੇ ਔਰ ਜਿਸ ਤਰੀਕੇ ਨਾਲ ਉਹਨਾਂ ਨੇ ਸਭ ਦੇ ਦਿਲਾਂ 'ਚ ਆਪਣੀ ਥਾਂ ਬਣਾਈ ਹੈ ਉਹ ਬਰਕਰਾਰ ਰਵੇ ਔਰ ਛੇਤੀ ਉਹ ਠੀਕ ਹੋ ਕੇ ਘਰ ਆਉਣ। ਤੇ ਤੁਸੀਂ ਵੀ ਦੁਆ ਜ਼ਰੂਰ ਕਰੋ ਕਿ Rajveer jawanda ਜੋ ਹੈ ਆਪਣੇ ਵਾਪਿਸ ਠੀਕ ਹੋ ਕੇ ਘਰ ਆਉਣ ਔਰ ਉਹਨਾਂ ਦਾ ਜੋ ਸਵਾਸਥ ਹੈ ਅੱਛਾ ਹੋ ਜਾਵੇ। ਸਤਿ ਸ਼੍ਰੀ ਅਕਾਲ।